ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਭਗਤ ਰਵਿਦਾਸ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ।
ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧਾ, ਇਹੋ ਜਨਮ ਤੁਮਾਰੀ ਲੇਖੀ। ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਭਇਓ ਦਰਸ਼ਨ ਦੇਖੀ। ਬਹੁਤ ਜਨਮ ਵਿਛਰੇ ਥੇ ਮਾਧਾ, ਇਹੋ ਜਨਮ ਤੁਮਾਰੀ ਲੇਖੀ। ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਭਇਓ ਦਰਸ਼ਨ ਦੇਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦੇ ਮੁੱਖ ਵਾਕ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ 694 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਭਗਤ ਰਵਿਦਾਸ ਜੀ ਕੀ। ਧਨਾਸਰੀ ਰਾਗ ਦੇ ਵਿੱਚ ਭਗਤ ਰਵਿਦਾਸ ਜੀਆਂ ਦੀ ਇਹ ਉਚਾਰਨ ਕੀਤੀ ਹੋਈ ਬਾਣੀ ਹੈ। ਜਦੋਂ ਭਗਤਾਂ ਦੀ ਬਾਣੀ ਆਉਂਦੀ ਹੈ, ਉਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਭਗਤਾਂ ਦਾ ਨਾਮ ਲਿਖਿਆ ਤੇ ਨਾਲ ਸਤਿਕਾਰਤ ਸ਼ਬਦ ਜੀ ਲਿਖਿਆ। ਜਦੋਂ ਗੁਰੂ ਸਾਹਿਬ ਦੀ ਬਾਣੀ ਆਉਂਦੀ ਆ, ਉਦੋਂ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ ਇਸ ਤਰ੍ਹਾਂ ਲਿਖਿਆ।
ਤੇ ਜਦੋਂ ਬਾਣੀ ਆਉਂਦੀ ਹੈ ਭਗਤਾਂ ਦੀ, ਉਦੋਂ ਬੜੇ ਸਤਿਕਾਰ ਦੇ ਨਾਲ ਭਗਤ ਰਵਿਦਾਸ ਜੀ ਲਿਖਿਆ। ਤੇ ਅਸੀਂ ਇੱਥੇ ਜਾਤਾਂ 'ਚ ਫਸੇ ਹੋਏ ਆ, ਅਸੀਂ ਕਹਿੰਦੇ ਆ ਇਹ ਨੀਵੀਂ ਜਾਤ ਦਾ, ਇਹ ਉੱਚੀ ਜਾਤ ਦਾ, ਪਰ ਗੁਰੂਆਂ ਨੇ ਇੰਨਾ ਸਤਿਕਾਰ ਕੀਤਾ ਭਗਤ ਰਵਿਦਾਸ ਜੀਆਂ ਦਾ, ਸਾਰਿਆਂ ਭਗਤਾਂ ਦਾ, ਕਿ ਜੀ ਸ਼ਬਦ ਨਾਲ ਲਾ ਕੇ ਫਿਰ ਗੁਰਬਾਣੀ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਸਾਡੇ ਹਿਰਦੇ 'ਚ ਪ੍ਰਗਟ ਹੁੰਦਾ ਹੈ। ਤੇ ਅੱਜ ਇੱਥੇ ਭਗਤ ਰਵਿਦਾਸ ਜੀ ਕਹਿਣਾ ਕੀ ਚਾਹੁੰਦੇ ਆ? ਹਮ ਸਰ ਦੀਨ ਦਿਆਲ ਨਾ ਤੁਮ ਸਰ। ਕਹਿੰਦੇ ਸੱਚੇ ਪਾਤਸ਼ਾਹ, ਦੀਨ ਦਾ ਭਾਵ ਹੁੰਦਾ ਕੰਗਾਲ, ਤੇ ਆਪਣੇ ਆਪ ਨੂੰ ਕਹਿੰਦੇ ਆ ਭਗਤ ਰਵਿਦਾਸ ਜੀ, ਕਹਿੰਦੇ ਮੇਰੇ ਵਰਗਾ ਕੋਈ ਕੰਗਾਲ ਨਹੀਂ, ਤੇ ਸੱਚੇ ਪਾਤਸ਼ਾਹ ਤੁਹਾਡੇ ਵਰਗਾ ਕੋਈ ਦਇਆਲ ਨਹੀਂ। ਹਮ ਸਰ ਦੀਨ ਦਇਆਲ ਨਾ ਤੁਮ ਸਰ, ਤੁਹਾਡੇ ਵਰਗਾ ਕੋਈ ਦਿਆਲੂ ਨਹੀਂ ਹੈ ਤੇ ਮੇਰੇ ਵਰਗਾ ਕੋਈ ਕੰਗਾਲ ਨਹੀਂ ਹੈ। ਅਬ ਪਤਿਆਰ ਕਿਆ ਕੀਜੈ, ਸੱਚੇ ਪਾਤਸ਼ਾਹ ਹੁਣ ਮੈਨੂੰ ਤੂੰ ਇਸ ਤਰ੍ਹਾਂ ਨਾ ਮੇਰੇ ਪੜਦੇ ਨਾ ਫਰੋਲ। ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਬਚਨੀ ਤੋਰ ਮੋਰ ਮਨ ਮਾਨੈ, ਕਹਿੰਦੇ ਸੱਚੇ ਪਾਤਸ਼ਾਹ ਮੇਰਾ ਮਨ ਮੰਨ ਜੇ ਜਿਹੜਾ ਤੇਰੇ ਬਚਨਾਂ ਨੂੰ ਸੁਣ ਕੇ, ਜਨ ਕਉ ਪੂਰਨ ਦੀਜੈ। ਕਹਿੰਦੇ ਇਸ ਤਰ੍ਹਾਂ ਦਾ ਕੋਈ ਮੇਰੇ ਤੇ ਕਿਰਪਾ ਕਰ ਦੇ ਕਿ ਤੇਰੇ ਬਚਨਾਂ ਨੂੰ ਸੁਣ ਕੇ ਮੇਰਾ ਮਨ ਮੰਨ ਜੇ। ਹੁਣ ਗੁਰਬਾਣੀ ਸੁਣਨ ਨੂੰ ਕਿਹਦਾ ਮਨ ਮੰਨਦਾ ਹੈ ਜੀ? ਗੰਦੇ ਮੰਦੇ ਗੀਤ ਤੇ ਬਥੇਰਾ ਸੁਣਦੇ ਆ, ਪਰ ਗੁਰਬਾਣੀ ਸੁਣਨ ਨੂੰ ਮਨ ਕਿਹਦਾ ਕਰਦਾ? ਜਿਹੜਾ ਗੁਰੂ ਨਾਲ ਪਿਆਰ ਕਰਦਾ। ਤੇ ਨਹੀਂ ਤੇ ਗੁਰੂ ਸਾਹਿਬ ਕਹਿੰਦੇ ਮੇਰੇ ਮੋਹਨ ਸਰਬਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਕਹਿੰਦੇ ਬਚਨੀ ਤੋਰ ਮੋਰ ਮਨ ਮਾਨੈ, ਕਹਿੰਦੇ ਮੇਰਾ ਮਨ ਮੰਨ ਜੇ ਤੇਰੇ ਬਚਨਾਂ ਕਰਕੇ, ਜਨ ਕਉ ਪੂਰਨ ਦੀਜੈ, ਮੇਰੇ ਤੇ ਪੂਰੇ ਕਿਰਪਾ ਕਰ ਦਿਓ। ਹਉ ਬਲ ਬਲ ਜਾਓ ਰਮਈਆ ਕਾਰਣੇ, ਸੱਚੇ ਪਾਤਸ਼ਾਹ ਮੈਂ ਤੁਹਾਡੇ ਤੋਂ ਲੱਖਾਂ ਵਾਰ ਵਾਰਨੇ ਜਾਵਾਂ। ਹਉ ਬਲ ਬਲ ਜਾਉ, ਵਾਰ ਵਾਰ।
ਜਾਉ ਰਮਈਆ ਕਾਰਣੇ, ਮੈਂ ਤੁਹਾਡੇ ਤੋਂ ਵਾਰਨੇ ਵਾਰਨੇ ਜਾਵਾਂ। ਵਾਰਨੇ ਦਾ ਭਾਵ ਹੁੰਦਾ ਜਦੋਂ ਕਿਸੇ ਦੇ ਵਿਆਹ ਹੁੰਦਾ, ਅਗਲਾ ਉੱਤੋਂ ਦੀ ਪੈਸੇ ਵਾਰਦਾ, ਭਾਵ ਕਿ ਉਹ ਹੁਣ ਮੇਰੇ ਨਹੀਂ ਰਹਿ ਗਏ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਮੈਂ ਤੁਹਾਡੇ ਤੋਂ ਵਾਰਨੇ ਜਾਵਾਂ। ਵਾਰਨੇ ਜਾਣ ਤੋਂ ਭਾਵ ਕਿ ਹੁਣ ਮੇਰਾ ਆਪਣਾ ਕੁਛ ਨਹੀਂ ਹੈ, ਮੈਂ ਇਹ ਸਾਰਾ ਕੁਛ ਤੇਰੇ ਤੋਂ ਵਾਰਤਾ। ਕਾਰਨ ਕਵਨ ਅਬੋਲ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਆ ਮੇਰੇ ਨਾਲ ਪਰਮਾਤਮਾ ਤੂੰ ਬੋਲਦਾ ਕਿਉਂ ਨਹੀਂ, ਕੋਈ ਕਾਰਨ ਤੇ ਦੱਸ। ਕਾਰਨ ਕਵਨ ਅਬੋਲ, ਜਦੋਂ ਕਿਸੇ ਦੇ ਵਿਆਹ ਹੁੰਦਾ, ਕੋਈ ਰਿਸ਼ਤੇਦਾਰ ਨਹੀਂ ਆਉਂਦਾ, ਫਿਰ ਅਸੀਂ ਜਾ ਕੇ ਕਹਿੰਦੇ ਕਾਰਨ ਦੱਸ, ਤੂੰ ਕਿਉਂ ਨਹੀਂ ਆਉਂਦਾ, ਜਦੋਂ ਅਸੀਂ ਤੈਨੂੰ ਬੁਲਾਇਆ ਹੈ, ਤੈਨੂੰ ਬੁਲਾ ਰਹੇ ਹਾਂ, ਤੂੰ ਕਿਉਂ ਨਹੀਂ ਆਉਂਦਾ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਆ ਕਾਰਨ ਕਵਨ ਅਬੋਲ, ਤੂੰ ਕਾਹਤੋਂ ਨਹੀਂ ਬੋਲਦਾ ਮੇਰੇ ਨਾਲ, ਕੋਈ ਕਾਰਨ ਦੱਸ। ਹੁਣ ਕਾਰਨ ਕੀ ਦੱਸਣ? ਰਹਾਉ। ਭਗਤ ਰਵਿਦਾਸ ਜੀ ਕਹਿੰਦੇ ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਅਸੀਂ ਬੜੇ ਜਨਮਾਂ ਦੇ ਵਿਛੜੇ ਹੋਏ ਸੀ ਜੀ, ਆਹ ਜਨਮ ਜਿਹੜਾ ਹੁਣ ਤੁਹਾਡੇ ਲੇਖੇ ਲਾਤਾ। ਕਿੰਨੇ ਕੁ ਜਨਮਾਂ ਤੋਂ ਵਿਛੜੇ ਆ ਜੀ? ਗੁਰੂ ਸਾਹਿਬ ਦੇ ਬਚਨ ਨੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ। ਗੁਰੂ ਸਾਹਿਬ ਨੇ ਕਿਹਾ ਚਿਰੰਕਾਲ ਇਹ ਦੇਹ ਸੰਜਰੀਆ। ਕਹਿੰਦੇ ਕਈ ਜਨਮ ਹੋ ਗਏ ਸਾਨੂੰ ਕੀੜਿਆਂ ਮਕੌੜਿਆਂ ਦੀ ਜੋਨੀ 'ਚ ਫਿਰਦਿਆਂ ਨੂੰ, ਕਈ ਜਨਮ ਭਏ ਕੀਟ ਪਤੰਗਾ। ਪਤੰਗਾ ਕਹਿੰਦੇ ਆ ਜਿਹੜਾ ਲਾਈਟ ਤੇ ਗੇੜੇ ਕੱਢਦਾ ਪਤੰਗਾ, ਉਹਨੂੰ ਕਹਿੰਦੇ ਆ। ਕੀਟ ਕਹਿੰਦੇ ਕੀੜਿਆਂ ਨੂੰ, ਕਹਿੰਦੇ ਕਿੰਨੇ ਜਨਮ ਲੰਘ ਗਏ ਸਾਡੇ ਕੀੜੇ ਮਕੌੜੇ ਬਣਦਿਆਂ ਦੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ। ਗੱਜ ਕਹਿੰਦੇ ਹਾਥੀ ਨੂੰ, ਮੀਨ ਕਹਿੰਦੇ ਆ ਮੱਛੀ ਨੂੰ, ਕੁਰੰਗਾ ਕਹਿੰਦੇ ਹਿਰਨ ਨੂੰ। ਕਹਿੰਦੇ ਕਿੰਨੇ ਜਨਮ ਲੰਘ ਗਏ ਜੀ ਸਾਡੇ, ਕਦੇ ਹਾਥੀ ਬਣਦੇ ਆ, ਕਦੇ ਮੱਛੀ ਬਣਦੇ ਆ, ਕਦੇ ਹਿਰਨ ਬਣਦੇ ਆ। ਕਈ ਜਨਮ ਹੈਵਰ ਬ੍ਰਿਖ ਜੋਇਓ, ਕਹਿੰਦੇ ਕਿੰਨੇ ਜਨਮ ਲੰਘ ਗਏ, ਅਸੀਂ ਕਹਿੰਦੇ ਬਲਦ ਬਣ ਕੇ ਜੋੜੇ ਜਾ ਰਹੇ ਹਾਂ, ਕਿੰਨੇ ਜਨਮ ਲੰਘ ਗਏ। ਮਿਲ ਜਗਦੀਸ਼ ਮਿਲਨ ਕੀ ਬਰੀਆ, ਸੱਚੇ ਪਾਤਸ਼ਾਹ ਹੁਣ ਤੁਹਾਨੂੰ ਮਿਲਣ ਦਾ ਸਮਾਂ ਹੈ। ਕਈ ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਇਹ ਜਿਹੜੀ ਦੇਹ ਮਿਲੀ ਹੈ ਇਹ ਬੜੇ ਲੰਬੇ ਸਮੇਂ ਬਾਅਦ ਮਿਲੀ ਹੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖਿਆ, ਜਨਮ ਜਿਹੜਾ ਹੈ ਤੁਹਾਡੇ ਲੇਖੇ ਲਾਤਾ ਸੱਚੇ ਪਾਤਸ਼ਾਹ ਜੀ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਬੜੇ ਚਿਰਾਂ ਬਾਅਦ ਦਰਸ਼ਨ ਹੋਏ ਜੀ, ਮੇਰੇ ਤੇ ਅੰਦਰ ਇਹ ਆਸ ਲੱਗੀ ਹੋਈ ਸੀ ਕਿ ਅੱਜ ਵੀ ਦਰਸ਼ਨ ਹੋਣਗੇ, ਅੱਜ ਵੀ ਦਰਸ਼ਨ ਹੋਣਗੇ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ, ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੋਹੋ, ਫਿਰ ਦੇਖਣ ਕੀ ਆਸ। ਬਾਬਾ ਫਰੀਦ ਸਾਹਿਬ ਵੀ ਕਹਿੰਦੇ ਆ ਕਿ ਕਾਂ ਉਹਨਾਂ ਦਾ ਮਾਸ ਖਾ ਰਿਹਾ ਚੂੰਡ ਚੂੰਡ ਕੇ, ਪਰ ਕਾਂ ਜਿਹੜਾ ਅੰਦਰ ਕਾਮ ਰੂਪੀ ਕਾਂ ਹੈ ਉਹ ਖਾ ਰਿਹਾ ਚੂੰਡ ਚੂੰਡ ਕੇ ਜੀ। ਉਹਨੂੰ ਕਹਿੰਦੇ ਆ ਕਿ ਮੇਰਾ ਅੰਦਰ ਨਾ ਕਿਤੇ ਛੇੜ ਦੀਂ, ਜਿਹਦੇ ਨਾਲ ਮੈਂ ਉਸ ਪਿਆਰੇ ਦੇ ਦਰਸ਼ਨ ਕਰਨੇ ਨੇ, ਮੇਰੇ ਅੰਦਰ ਅਜੇ ਆਸ ਹੈ, ਮੈਂ ਉਹਨੂੰ ਮਿਲਣਾ ਹੈ। ਤੇ ਇੱਥੇ ਭਗਤ ਰਵਿਦਾਸ ਜੀ ਵੀ ਕਹਿੰਦੇ ਆ, ਕਹਿ ਰਵਿਦਾਸ ਆਸ ਲਗ ਜੀਵੋ, ਜੇ ਮੈਂ ਜਿਉਣਾ ਤਾਂ ਮੈਂ ਤੁਹਾਨੂੰ ਇੱਕ ਆਸ ਰੱਖ ਕੇ ਜਿਉ ਰਿਹਾ ਕਿ ਮੈਂ ਇੱਕ ਨਾ ਇੱਕ ਦਿਨ ਉਹਦੇ ਦਰਸ਼ਨ ਕਰਾਂਗਾ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ, ਬੜਾ ਚਿਰ ਹੋ ਗਿਆ ਜੀ ਦਰਸ਼ਨ ਕੀਤਿਆਂ ਨੂੰ, ਹੁਣ ਮੈਨੂੰ ਦਰਸ਼ਨ ਦੇ ਦਿਓ, ਮੈਨੂੰ ਬੜੇ ਲੰਬੇ ਚਿਰ ਤੋਂ ਆਸ ਲੱਗੀ ਹੋਈ ਸੀ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।